ਨਹੀਂ, ਨਹੀਂ, ਕੋਈ ਨਹੀਂ, ਤੁਸੀਂ ਮੇਰੇ ਨਾਲ। ਨਹੀਂ, ਨਹੀਂ, ਮੈਂ ਸ਼ਰਾਬ ਨਹੀਂ ਪੀਤੀ। ਨਹੀਂ ਅੜਿਓ, ਮੈਂ
ਉਹ ਮੇਰੀ ਗੱਲ ਸੁਣ, ਉਹ ਮੇਰੇ, ਨਹੀਂ, ਨਹੀਂ, ਗੱਲ ਸੁਣ, ਮੈਂ ਗੱਡੀ ਲੈ ਕੇ ਚੱਲਦਾ, ਇਹਨੂੰ ਨਾਲ ਲੈ ਕੇ, ਸੁਣੋ ਮੇਰੀ ਗੱਲ।
ਉਹ ਸਰ, ਇਹਨੂੰ ਨਾ ਲੈ ਕੇ ਜਾਈਓ, ਇਹ ਹੁਣੇ ਬੰਦੇ ਹੋਰ ਮਾਰ।
ਯਾਰ ਛੋਟੀ ਜਿਹੀ। ਵੜ ਗਿਆ, ਵੜ ਗਿਆ ਸਾਹਿਬ।
ਨਹੀਂ, ਨਹੀਂ, ਕੋਈ ਨਹੀਂ, ਤੁਸੀਂ ਮੇਰੇ ਨਾਲ। ਨਹੀਂ, ਨਹੀਂ, ਮੈਂ ਸ਼ਰਾਬ ਨਹੀਂ ਪੀਤੀ। ਨਹੀਂ ਅੜਿਓ, ਮੈਂ
ਉਹ ਮੇਰੇ, ਨਹੀਂ, ਨਹੀਂ, ਗੱਲ ਸੁਣ, ਮੈਂ ਗੱਡੀ ਲੈ ਕੇ ਚੱਲਦਾ, ਇਹਨੂੰ ਨਾਲ ਲੈ ਕੇ, ਸੁਣੋ ਮੇਰੀ ਗੱਲ।
ਉਹ ਸਰ, ਇਹਨੂੰ ਨਾ ਲੈ ਕੇ ਜਾਈਓ, ਇਹ ਹੁਣੇ ਬੰਦੇ ਹੋਰ ਮਾਰ।